ਬਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ? ਉਮੀਦ ਕਰਦਾ ਵੀ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਹੋਰ ਬਾਈ ਠੀਕ ਠਾਕ ਆ? ਵਧੀਆ, ਜਿਹੜੇ ਦਿਨ ਲੰਘੀ ਜਾਂਦੇ ਆ, ਮਾਲਕ ਲੰਘਾਈ ਜਾਂਦਾ। ਬਾਈ ਕੀ ਕਹਾਂ, ਲੋਕ ਕਿੱਦਾਂ ਦੇ ਆ। ਕੋਈ ਕਿਸੇ ਨੂੰ ਦੇਖ ਕੇ ਪਤਾ ਨਹੀਂ ਕਾਹਤੋਂ ਨਹੀਂ ਜਰਦਾ ਬਈ। ਬਾਈ ਆਪਾਂ ਕੋਈ ਵੀ ਬੰਦਾ ਰੋਟੀ ਖਾਂਦਾ ਹੋਵੇ ਜਾਂ ਉਹਦਾ ਵਧੀਆ ਕੰਮ ਚੱਲਦਾ ਹੋਵੇ, ਆਪਾਂ ਹਮੇਸ਼ਾ ਖੁਸ਼ ਹੁੰਦੇ ਹਾਂ। ਆਪਾਂ ਕਿਤੇ ਨਹੀਂ ਉਹ ਤੋਂ ਜੈਲਸੀ ਕੀਤੀ ਵੀ ਯਾਰ ਉਹਨੇ ਆਹ ਚੀਜ਼ ਲੈ ਲਈ, ਹੌਂਕਾ ਲੈ ਲਿਆ। ਇਹੋ ਜਿਹਾ ਕਿਤੇ ਨਹੀਂ ਕੰਮ ਕੀਤਾ ਜ਼ਿੰਦਗੀ 'ਚ, ਨਾ ਪਰਮਾਤਮਾ ਕੋਈ ਕਰਾਵੇ। ਜੇ ਕੋਈ ਕਾਮਯਾਬ ਹੁੰਦਾ ਵਾ, ਉਹ ਆਪਦੀ ਮਿਹਨਤ ਕਰਕੇ ਹੁੰਦਾ ਵਾ, ਠੀਕ ਹੈ। ਅਤੇ ਲੋਕ ਪਤਾ ਨਹੀਂ ਇੱਦਾਂ ਦੇ ਕਾਹਤੋਂ। ਜੇ ਕੋਈ ਮਿਹਨਤ ਕਰਕੇ ਅੱਗੇ ਵੱਧਦਾ ਵਾ ਅਤੇ ਲੋਕ ਟੂਣੇ ਟੱਪੇ ਸਿਆਣਿਆਂ ਕੋਲ ਜਾ ਜਾ ਕੇ ਉਹ ਬੰਦੇ ਦਾ ਕੰਮ ਠੱਪ ਕਰਾ ਦਿੰਦੇ ਆ। ਲੋਕਾਂ ਨੇ ਬਈ ਆਹ ਕੰਮ ਫੜਿਆ ਹੋਇਆ। ਕੀ ਕਰੂ ਬੰਦਾ? ਉਹੋ ਜਿਹੇ ਸਿਆਣੇ ਆ ਜਿਹੜੇ ਭੈਣ ਚੋ ਲੋਕਾਂ ਨੂੰ ਇਹੋ ਜਿਹਾ ਕੁਛ ਕਰਕੇ ਦਿੰਦੇ ਆ। ਵੀ ਜਿਹੜੇ ਤੁਸੀਂ ਸਿਆਣਿਆਂ ਨੂੰ ਪੈਸੇ ਦੇਣੇ ਆ, ਬਾਬਿਆਂ ਨੂੰ ਪੈਸੇ ਦੇਣੇ ਆ, ਉਹੀ ਆਪਦਾ ਕਾਰੋਬਾਰ 'ਤੇ ਲਾਓ, ਕਾਮਯਾਬ ਹੋ। ਜੇ ਮੱਚਣ ਸੜਨ ਨਾਲ ਵੀਰੇ ਆਪਦਾ ਘਰ ਭਰਦਾ ਹੁੰਦਾ ਨਾ, ਧਨ ਦੌਲਤ ਮਿਲਦੀ ਹੁੰਦੀ, ਇਹ ਤਾਂ ਮੱਚਦੇ ਸੜਦੇ ਆਪਾਂ ਵਧੀਆ ਲੱਗਦੇ ਆ। ਆਪਦੀ ਮਿਹਨਤ ਕਰੋ, ਠੀਕ ਹੈ, ਮਿਹਨਤ ਕਰਕੇ ਅੱਗੇ ਵਧੋ। ਜਦੋਂ ਬੰਦਾ ਮਿਹਨਤ ਕਰਕੇ ਅੱਗੇ ਵੱਧਦਾ ਨਾ, ਪਰਮਾਤਮਾ ਵੀ ਸਾਥ ਦਿੰਦਾ। ਕਿਸੇ ਨਾਲ ਬੇਈਮਾਨੀ ਨਾ ਕਰੋ, ਠੀਕ ਹੈ। ਜੇ ਆਪਾਂ ਕਿਸੇ ਦੀ ਮਦਦ ਨਹੀਂ ਨਾ ਕਰ ਸਕਦੇ, ਤੇ ਉਹਦਾ ਇਹੋ ਜਿਹਾ ਨਾ ਕੁਛ ਕਰਿਆ ਕਰੋ ਯਾਰ, ਠੀਕ ਹੈ। ਹੁਣ ਕਿੰਨੀ ਗਰਮੀ, ਅਗਲਾ ਮਿਹਨਤ ਕਰਦਾ ਵਾ, ਮਿਹਨਤ ਕਰਕੇ ਅਗਲੇ ਨੇ ਕੋਈ ਚੀਜ਼ ਲਿਆਂਦੀ, ਆਪਾਂ ਨੂੰ ਕੀ ਮੱਚਣ ਖਾਣ ਦੀ ਲੋੜ ਆ ਵੀ? ਅਗਲੇ ਨੇ ਆਪਦੀ ਮਿਹਨਤ ਕੀਤੀ ਹੈ, ਮਿਹਨਤ ਕਰਕੇ ਚੀਜ਼ ਲਈ ਹੈ, ਤੇ ਆਪਾਂ ਐਵੇਂ ਮੱਚੀ ਸੜੀ ਜਾਂਦੇ। ਬਈ ਇੱਦਾਂ ਦੇ ਲੋਕ ਰਹਿੰਦੇ ਆ, ਮੈਂ ਆਪਦੇ ਅੱਖੀਂ ਦੇਖੇ ਇੱਦਾਂ ਦੇ ਲੋਕ।
ਆਪਦਾ ਘਰ ਲੋਕ ਆਪ ਹੀ ਉਜਾੜਦੇ ਆ, ਕੋਈ ਨਹੀਂ ਉਜਾੜਦਾ ਕਿਸੇ ਦਾ ਘਰ। ਜੇ ਆਪਾਂ ਕਹਿੰਦੇ ਨਾ ਵੀ ਉਹ ਫਲਾਨਾ ਬੰਦਾ ਯਾਰ, ਫਲਾਨੇ ਬੰਦੇ ਕੋਲ ਆਹ ਕੁਛ ਸੀਗਾ ਅਤੇ ਅੱਜ ਉਹਦੇ ਹਾਲਾਤ ਕੀ ਆ, ਉਹ ਹਾਲਾਤ ਬੰਦਾ ਮਾੜੇ ਆਪਦੇ ਵੀਰੇ ਆਪ ਹੀ ਕਰਦਾ ਵਾ। ਠੀਕ ਹੈ। ਆਹ ਹੁਣ ਆਪਾਂ ਕਹਿ ਦਿੰਦੇ ਹਾਂ ਵੀ ਇੱਥੇ ਉਹ ਵੀ ਯਾਰ ਨਸ਼ਾ ਕਰਦੇ ਆ, ਉਹਨੇ ਉਹ ਵੇਚਤਾ, ਉਹਨੇ ਉਹ ਵੇਚਤਾ, ਠੀਕ ਹੈ। ਅਤੇ ਉਹ ਤਾਂ ਫਿਰ ਅਗਲਾ ਘਰ ਆਪਦਾ ਆਪ ਹੀ ਖਰਾਬ ਕਰਦਾ ਵਾ, ਕੋਈ ਕਿਸੇ ਦਾ ਘਰ ਨਹੀਂ ਖਰਾਬ ਕਰਦਾ ਵੀਰੇ। ਮੈਂ ਤਾਂ ਜਿਹੜੇ ਆਹ ਸਿਆਣੇ ਆ, ਜਿਹੜੇ ਬਾਬੇ ਆ, ਇਹਨਾਂ ਨੂੰ ਕਹਿੰਦਾ ਵਾ ਵੀ ਕਿਸੇ ਦਾ ਘਰ ਨਾ ਉਜਾੜਿਆ ਕਰੋ, ਪੈਸਿਆਂ ਦੀ ਖਾਤਰ ਨਾ ਉਜਾੜੋ। ਕਿੱਥੇ ਦੇਣਾ ਦਓਗੇ ਤੁਸੀਂ? ਜਦੋਂ ਕਰਨ ਕਰਾਉਣ ਵਾਲੇ ਇਹੋ ਜਿਹੇ ਆਉਂਦੇ ਆ ਤੁਹਾਡੇ ਕੋਲ, ਉਹਨਾਂ ਦੇ ਛਿੱਤਰ ਫੇਰੋ, ਉਹਨਾਂ ਨੂੰ ਭਜਾਓ ਉੱਥੋਂ ਵੀ ਕਾਹਤੋਂ ਕਿਸੇ ਦਾ ਮਾੜਾ ਕਰਦੇ ਤੁਸੀਂ। ਇੱਦਾਂ ਦੇ ਲੋਕ ਕੀ ਬੰਦਾ ਕਰੂਗਾ ਬਈ। ਆਪਾਂ ਮਿਹਨਤ ਕਰਕੇ ਖਾਣ ਵਾਲੇ ਹਾਂ, ਆਪਾਂ ਕਹਿੰਦਾ ਬੇਈਮਾਨੀ ਕਿਸੇ ਦਾ ਟੂਣਾ ਟੱਪਾ ਨਹੀਂ ਅੱਜ ਤਾਈਂ ਕੀਤਾ, ਨਾ ਰੱਬ ਇਹੋ ਜਿਹਾ ਕੁਛ ਕਰਾਵੇ, ਦੂਰ ਹੀ ਆ ਇਹ ਕੰਮ ਤੋਂ। ਅਤੇ ਮੈਂ ਬੇਨਤੀ ਕਰਨਾ, ਮੇਰੀਆਂ ਭੈਣਾਂ ਨਾ ਵੀਡੀਓ ਘੱਟ ਦੇਖਦੀਆਂ, ਉਹਨਾਂ ਮੂਹਰੇ ਬੇਨਤੀ ਆ ਕਿ ਪੂਰੀ ਫੁੱਲ ਵੀਡੀਓ ਦੇਖਿਆ ਕਰੋ। ਜਿਹੜੇ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ, ਉਹਨਾਂ ਦਾ ਬਹੁਤ ਧੰਨਵਾਦ। ਅਤੇ ਜਿਹੜੇ ਜਿਹੜੇ ਨਵੇਂ ਆ ਮੇਰੇ ਵੀਰ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿਹੜੇ ਤੁਸੀਂ ਮੈਨੂੰ ਆਪਦੇ ਪੈਰਾਂ 'ਤੇ ਖੜ੍ਹਾ ਕਰਨਾ ਮੇਰੇ ਭੈਣ ਭਰਾਵਾਂ ਨੇ, ਤੁਸੀਂ ਮੇਰਾ ਸਾਥ ਦਿਓ, ਠੀਕ ਹੈ। ਤੁਹਾਡਾ ਬਹੁਤ ਧੰਨਵਾਦ ਜਿਹੜੇ ਮੈਨੂੰ ਮੇਰੇ ਵੀਡੀਓ ਦੇਖਦੇ ਆ, ਪਿਆਰ ਕਰਦੇ ਮੇਰੇ ਭੈਣ ਭਰਾ, ਮੇਰੇ ਬਜ਼ੁਰਗ, ਮੇਰੇ ਛੋਟੇ ਬੱਚੇ ਜਿਹੜੇ ਦੇਖਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।